ਸਰ, ਕੀ ਮਾਮਲਾ ਹੈ? ਪਿੰਡ ਜਿਉਂਦ ਵਿਖੇ ਕਾਫੀ ਹੱਲਾ ਗੁੱਲਾ ਹੋਇਆ, ਕੀ ਮਾਮਲਾ ਸਰ?
ਇਹ ਪਿੰਡ ਜਿਉਂਦ ਦੇ ਵਿੱਚ ਇਹ ਥਾਣਾ ਸਦਰ ਰਾਮਪੁਰਾ ਦਾ ਏਰੀਆ ਹੈਗਾ, ਅ, ਸਬ ਡਿਵੀਜ਼ਨ ਫੂਲ ਸਬ ਡਿਵੀਜ਼ਨ ਹੈ। ਇੱਥੇ ਅੱਜ ਪੁਲਿਸ ਫੋਰਸ ਦੀ ਡਿਊਟੀ ਲਗਾਈ ਗਈ ਸੀ, ਜਿਹਦੇ ਵਿੱਚ ਇੱਕ ਨਿਸ਼ਾਨਦੇਹੀ ਜਿਹੜੀ ਹੈਗੀ ਪਿੰਡ ਜਿਉਂਦ ਦੀ ਜਿਹੜੀ ਨਹੀਂ ਹੋਈ। ਉਹਦੇ ਚ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਦੇ ਸੰਬੰਧ ਦੇ ਵਿੱਚ ਅੱਜ ਫੋਰਸ ਦੀ ਡਿਊਟੀ ਲਗਾਈ ਗਈ ਸੀਗੀ। ਜਦੋਂ ਅ, ਸਾਡੀ ਫੋਰਸ ਉੱਥੇ ਪਹੁੰਚੀ ਤਾਂ ਜਿਹੜੀ ਅ, ਪਿੰਡ ਵਾਲੇ ਸੀਗੇ, ਨਾਲ ਉੱਥੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਵਰਕਰ ਸੀਗੇ, ਉਹ ਕਾਫੀ ਅਗਰੈਸਿਵ ਮੋਡ ਦੇ ਵਿੱਚ ਸੀਗੇ। ਉਹਨਾਂ ਨੇ ਇੱਕ ਟਰਾਲੀ ਵੀ ਜਿਹੜੀ ਇੱਟਾਂ ਦੀ ਭਰੀ ਹੋਈ ਸੀਗੀ ਤੇ ਉਹਦੇ ਵਿੱਚ ਤੇਲ ਦੀ ਕੈਨੀਆਂ ਵੀ ਅ, ਜਿਹੜੀਆਂ ਸੀਗੀਆਂ। ਜਦੋਂ ਪੁਲਿਸ ਫੋਰਸ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਜਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਜਿਹੜਾ ਹੈਗਾ ਸਾਡੀ ਪੁ- ਅ, ਪੁਲਿਸ ਫੋਰਸ ਦੇ ਉੱਤੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੇ ਇੰਜਰੀਜ਼ ਹੋਈਆਂ ਨੇ। ਸਾਡੇ ਡਿਪਟੀ ਸਾਹਿਬ ਹੈੱਡਕੁਆਟਰ ਰਾਹੁਲ ਭਾਰਦਵਾਜ ਜੀ ਦੇ ਬਾਂਹ ਤੇ ਜਿੱਥੇ ਫ੍ਰੈਕਚਰ ਹੋਇਆ, ਉਹਨਾਂ ਦੇ ਗਨਮੈਨ ਨੂੰ ਵੀ ਸੱਟਾਂ ਲੱਗੀਆਂ ਨੇ। ਇਹਦੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਜਿਹੜੇ ਅੱਜ ਜਦੋਂ ਡਿਊਟੀ ਗਏ ਸੀਗੇ ਤੇ ਉੱਥੇ ਪ- ਪਟਵਾਰੀ ਜਿਹੜਾ ਸੀਗਾ ਤੇ ਜਿਹੜੀ ਹੋਰ ਉਹਨਾਂ ਦਾ ਸਟਾਫ ਸੀਗਾ, ਉਹਨਾਂ ਨੂੰ ਵੀ ਉਹਨਾਂ ਨੇ ਬੰਦੀ ਬਣਾ ਲਿਆ ਸੀਗਾ, ਜਿਹਦੇ ਵਿੱਚ ਫੋਰਸ ਰਾਹੀਂ ਜਿਹੜਾ ਹੈਗਾ ਉਹਨਾਂ ਨੂੰ ਉੱਥੋਂ ਛੁਡਵਾਇਆ ਗਿਆ। ਸੋ ਅ, ਇਹ ਸ- ਸਾਰੇ ਵਾਇਲੈਂਟ ਜਿਹੜੀ ਇਨਸੀਡੈਂਟ ਦੇ ਵਿੱਚ ਸਾਡੇ ਜਿਹੜੇ ਡੀਐਸਪੀ ਹੈੱਡਕੁਆਟਰ ਨੇ ਰਾਹੁਲ ਭਾਰਦਵਾਜ ਨੇ, ਉਹਨਾਂ ਦੀ ਇੰਜਰੀਜ਼ ਹੋਈ ਹੈ। ਸੋ ਅਸੀਂ ਇਹਨਾਂ ਸਾ ਜਿਹੜੇ ਪਟਵਾਰੀ ਨੂੰ ਬੰਦੀ ਬਣਾਉਣ ਤੇ ਸਾਡੇ ਜਿਹੜੇ ਡਿਪਟੀ ਸਾਹਿਬ ਨੂੰ ਸੱਟ ਮਾਰਨ ਦੇ ਜਿਹੜੇ ਇਸ਼ੂ ਨੂੰ ਲੈ ਕੇ ਅਸੀਂ ਜਿਹੜੇ ਹੈਗੇ ਮੁਕੱਦਮਾ ਦਰਜ ਕਰ ਰਹੇ ਹਾਂ। ਕਿਸਾਨ ਜਥੇਬੰਦੀ ਦੇ ਜਿਹੜੇ ਆਗੂ ਸੀਗੇ ਤੇ ਜਿਹੜੇ ਉੱਥੇ ਵਰਕਰ ਸੀਗੇ, ਉਹ ਜਿਨ੍ਹਾਂ ਨੇ ਇਸ ਵਾਇਲੈਂਟ ਘਟਨਾ ਨੂੰ ਅੰਜਾਮ ਦਿੱਤਾ ਹੈ, ਅਸੀਂ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਕਰ ਕਰ ਰਹੇ ਹਾਂ।
ਕਿਸਾਨਾਂ ਨੇ ਉਹ ਢੋਲੀ ਵੀ ਦਿਖਾਈ ਹੈ ਜੀ। ਉਹ ਕਹਿੰਦੇ ਵੀ ਇਹ ਢੋਲੀ ਜਿਹੜੀ ਖਾਲੀ ਸੀ, ਉਹ ਢੋਲੀ ਜ਼ਰੂਰ ਸੀ, ਉਹ ਕਹਿੰਦੇ ਖਾਲੀ ਹੈ, ਵੀਡੀਓ ਜੋ ਦਿਖਾਈ ਦੇ ਰਹੀ ਹੈ।
ਦੇਖੋ, ਤੁਸੀਂ ਜਿਹੜੀ ਇੱਟਾਂ ਦੀ ਅ, ਟਰਾਲੀ ਜਿਹੜੀ ਹੈਗੀ ਉਹ ਵੀ ਬਿਲਕੁਲ ਖਾਲੀ ਸੀਗੀ। ਉਹਦੇ ਵਿੱਚ ਜਿਹੜੇ ਗੱਟੇ ਸੀਗੇ ਉਹ ਬਿਲਕੁਲ ਭਰੇ ਹੋਏ ਸੀ ਇੱਟਾਂ ਦੀ ਟਰਾਲੀ ਜਿਹੜੀ ਸੀਗੀ। ਅਦਰਵਾਈਜ਼ ਜਿਹੜੀ ਉੱਪਰ ਢੋਲੀ ਸੀਗੀ ਉਸ ਟਾਈਮ ਉਹਦੇ ਵਿੱਚ ਤੇਲ ਸੀਗਾ। ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਪੁਲਿਸ ਦੇ ਕੋਲੋਂ ਉਹ ਟਰਾਲੀ ਛਡਵਾ ਲਈ ਤਾਂ ਉਹਦੇ ਵਿੱਚ ਉਹ ਤੇਲ ਦੀ ਜਿਹੜੀ ਟੈਂਕ ਖਾਲੀ ਕਰਨ ਤੋਂ ਬਾਅਦ ਉਹਨਾਂ ਨੇ ਜਿਹੜਾ ਹੈਗਾ ਜਦ ਇੱਕ ਡਰਾਮਾ ਰਚਣ ਦੀ ਅ, ਤੌਰ ਦੇ ਉੱਤੇ ਜਿਹੜੀ ਹੈਗੀ ਢੋਲੀ ਖਾਲੀ ਦਿਖਾਈ ਹੈ। ਬਾਕੀ ਜਿਹੜੀ ਸਾਫ਼ ਵੀਡੀਓ ਦੇ ਵਿੱਚ ਦੇਖ ਰਿਹਾ ਵੀ ਢੋਲੀ ਭਰੀ ਹੋਈ ਹੈ ਤੇ ਨਾਲ ਜਿਹੜੀ ਇੱਟਾਂ ਦੀ ਟਰਾਲੀ ਹੈ ਉਹ ਵੀ ਭਰੀ ਹੋਈ ਹੈ।
ਇੱਟਾਂ ਦੇ ਨਾਲ ਹਮਲਾ ਕੀਤਾ ਗਿਆ?
ਜੀ ਜੀ, ਜਦੋਂ ਜਿਹੜੀ ਇੱਟਾਂ ਵਾਲੀ ਟਰਾਲੀ ਸੀਗੀ ਉਹਦੇ ਰੋੜਾ ਰੋੜੇ ਰੱਖੇ ਹੋਏ ਸੀਗੇ ਸਪੈਸ਼ਲੀ। ਇੱਕ ਤਾਂ ਇੱਟਾਂ ਹੁੰਦੀਆਂ ਨੇ ਜਿਹਦੇ ਵਿੱਚ ਆਪਾਂ ਕਿਸੇ ਕੰਮ ਵਾਸਤੇ ਵਰਤਦੇ ਹਾਂ, ਇੱਕ ਸਪੈਸ਼ਲ ਪਰਪਸ ਵਾਸਤੇ ਜਿਹੜੇ ਰੋੜੇ ਬਣਾ ਕੇ ਲੈ ਕੇ ਆਏ ਸੀਗੇ, ਜਿਹੜੇ ਕਿ ਚਲਾਉਣ ਵਾਸਤੇ ਅ, ਵਰਤਣ ਵਾਸਤੇ ਸਪੈਸ਼ਲੀ ਉਹਨਾਂ ਨੂੰ ਗੱਟਾਂ ਦੇ ਵਿੱਚ ਭਰ ਕੇ ਲਿਆਂਦਾ ਗਿਆ ਸੀਗਾ। ਤੇ ਨਾਲ ਜਿਹੜੀ ਉਹ ਟਰਾਲੀ ਜਿਹਦੇ ਵਿੱਚ ਜਿਹਨਾਂ ਨੇ ਤੇਲ ਵਾਲੀ ਰੱਖੀ ਹੋਈ ਸੀਗੀ, ਅ, ਢੋਲੀ ਰੱਖੀ ਹੋਈ ਸੀਗੀ। ਸੋ ਉਹਦਾ ਉਹਨਾਂ ਦਾ ਮੇਨ ਪਰਪਸ ਹੀ ਉਹ ਜਿਹੜੀ ਪੂਰੀ ਤਿਆਰੀ ਦੇ ਨਾਲ ਆਏ ਸੀ ਵੀ ਅੱਜ ਜਿਹੜੀ ਫੋਰਸ ਦੇ ਉੱਤੇ ਅਟੈਕ ਕਰਨਾ ਹੀ ਕਰਨਾ। ਅਦਰਵਾਈਜ਼ ਜਿਹੜਾ ਹੈਗਾ ਮੌਕੇ ਦੀ ਨਜ਼ਾਕਤ ਵਿੱਚ ਕਈ ਵਾਰ ਆਪਾਂ ਦੇਖਦੇ ਹਾਂ ਵੀ ਕਈ ਵਾਰ ਫੋਰਸ ਨਾਲ ਅ, ਆਪਣਾ ਹੋ ਜਾਂਦਾ ਹੈ, ਉਹ ਸਿਚੁਏਸ਼ਨ ਹੋਰ ਹੁੰਦੀ ਹੈ। ਪਰ ਅੱਜ ਦੀ ਸਿਚੁਏਸ਼ਨ ਨੂੰ ਦੇਖਦੇ ਹੋਏ ਜਿੱਦਾਂ ਉਹਨਾਂ ਨੇ ਕਰਕੇ ਆਏ ਸੀ ਤਾਂ ਬਿਲਕੁਲ ਪੂਰੀ ਤਿਆਰੀ ਦੇ ਨਾਲ ਆਏ ਸੀਗੇ ਅਟੈਕ ਕਰਨ ਵਾਸਤੇ।
ਤੇਲ ਰੱਖਣ ਦਾ ਕੀ ਕਾਰਨ ਸੀ ਜੇ ਤੇਲ ਦੀ ਗੱਲ ਕਰੀਏ?
ਇਹ ਤਾਂ ਜਦੋਂ ਉਹਨਾਂ ਦੀ ਅਸੀਂ ਅ, ਮੁਕੱਦਮੇ ਦਰਜ ਕਰਕੇ ਉਹਨਾਂ ਦੀ ਗ੍ਰਿਫਤਾਰੀ ਕਰਾਂਗੇ, ਪੁੱਛਗਿੱਛ ਦੇ ਵਿੱਚ ਅੱਗੇ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅ, ਇਹਦਾ ਮੋਟਿਵ ਜਿਹੜਾ ਕਲੀਅਰ ਕੀਤਾ ਜਾਊਗਾ।
ਜਥੇਬੰਦੀ ਕਿਹੜੀ ਸੀ?
ਇਹ ਜਥੇਬੰਦੀ ਉਗਰਾਹਾਂ ਦੇ ਵਰਕਰ ਸੀਗੇ, ਬਾਕੀ ਕੁਝ ਪਿੰਡ ਵਾਲੇ ਬੰਦੇ ਸੀਗੇ।
ਪਿਛਲੇ ਸਮੇਂ ਵੀ ਸਰ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਤੁਸੀਂ ਉਹ ਚੈੱਕ ਕਰ ਰਹੇ ਸੀ ਤੇ ਉਸ ਗੱਡੀ ਦੇ ਵਿੱਚ ਇੱਟਾਂ ਰੋੜੇ ਰੱਖੇ ਹੋਏ ਸੀ, ਕਿਵੇਂ ਦੇਖਦੇ ਹੋ?
ਡੈਫੀਨਿਟਲੀ ਜਿਹੜਾ ਲੇਲੇ ਵਾਲਾ ਪਿੰਡ ਸੀਗਾ, ਉੱਥੇ ਵੀ ਅ, ਅਸੀਂ ਜਦੋਂ ਉਹਨਾਂ ਦੀ ਗੱਡੀਆਂ ਚੈੱਕ ਕੀਤੀਆਂ ਸੀਗੀਆਂ ਤਾਂ ਉਹਨਾਂ ਦੇ ਵਿੱਚ ਰੋੜੇ ਸੀਗੇ। ਅਸੀਂ ਜਿਹੜੀ ਅ, ਉਹਦੀ ਵੀਡੀਓਗ੍ਰਾਫੀ ਵੀ ਕੀਤੀ ਸੀ, ਸਾਡੇ ਕੋਲ ਐਵੀਡੈਂਸ ਵੀ ਹੈਗਾ।
ਅਹ ਸੋ ਇਹ ਇਹ ਜਿਹੜੇ ਮਤਲਬ ਬਿਲਕੁਲ ਤਿਆਰੀ ਦੇ ਨਾਲ ਆਉਣਾ, ਮੈਂ ਨਹੀਂ ਸਮਝਦਾ ਵੀ ਇੱਕ ਇਹ ਕੋਈ ਚੰਗਾ ਸੰਕੇਤ ਹੈਗਾ ਕਿ ਕਿਉਂਕਿ ਗੱਲਬਾਤ ਰਾਹੀਂ ਵੀ ਮਸਲਾ ਸੁਲਝਾਇਆ ਜਾ ਸਕਦਾ ਵੀ ਫੋਰਸ ਜਿਹੜੀ ਹੈਗੀ ਆਪਣੀ ਡਿਊਟੀ ਲਈ ਜਾਂਦੀ ਹੈ। ਅਸੀਂ ਆਪਣੀ ਉੱਥੇ ਅੱਜ ਡਿਊਟੀ ਲੱਗੀ ਸੀਗੀ, ਇਸ ਕਰਕੇ ਫੋਰਸ ਉੱਥੇ ਗਈ ਹੈ, ਨਾ ਕਿ ਜਿਹੜਾ ਹੈਗਾ ਕਿ ਫੋਰਸ ਦੀ ਡਿਊਟੀ ਲੱਗੀ ਤਾਂ ਉਹਦੇ ਵਾਸਤੇ ਜਿਹੜੀ ਇਹ ਪਹਿਲੇ ਅਟੈਕ ਵਾਸਤੇ ਤੁਸੀਂ ਇੱਟਾਂ ਰੋੜੇ ਦੀ ਟਰਾਲੀ ਭਰ ਕੇ ਰੱਖੋ, that is not a good thing.
ਕਿੰਨੇ ਮੁਲਾਜ਼ਮ ਜ਼ਖਮੀ ਹੋਏ?
ਇਹਦੇ ਵਿੱਚ ਸਾਡੇ ਇੱਕ ਡੀਐਸਪੀ ਸਾਹਿਬ ਜਿਹੜੇ ਹੈਗੇ, ਉਹਨਾਂ ਦੇ ਫ੍ਰੈਕਚਰ ਹੋਈ ਹੈ, ਨਾਲ ਉਹਨਾਂ ਦੇ ਗਨਮੈਨ ਦੇ ਸੱਟ ਲੱਗੀ ਹੈ। ਅਸੀਂ ਇਸ ਮਸਲੇ ਨੂੰ ਲੈ ਕੇ ਜਿਹੜੀ ਹੈਗੀ ਹੈ ਅਹ, ਮੁਕੱਦਮਾ ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਤੁਹਾਡੇ ਕਹਿਣ ਦੇ ਮੁਤਾਬਕ ਅ, ਕਿਸਾਨਾਂ ਨੇ ਹਮਲਾ ਕੀਤਾ, ਪੁਲਿਸ ਨੇ ਲਾਠੀਚਾਰਜ ਨਹੀਂ ਕੀਤਾ ਦੋ ਜਵਾਬੀ ਜਵਾਬ ਦੇ ਵਿੱਚ ਜੀ?
ਨਹੀਂ, ਦੇਖੋ, ਜਿਹੜੇ ਪਹਿਲਾਂ ਉਹਨਾਂ ਨੇ ਸਭ ਤੋਂ ਪਹਿਲਾਂ ਪਟਵਾਰੀ ਜਿਹੜੇ ਸੀਗੇ ਉਹਨਾਂ ਨੂੰ ਬੰਦੀ ਬਣਾਇਆ ਸੀਗਾ। ਉਹਨਾਂ ਨੂੰ ਪਟਵਾਰੀ ਨੂੰ ਜਦੋਂ ਛੁਡਾਉਣ ਵਾਸਤੇ ਸਰ ਪੁਲਿਸ ਫੋਰਸ ਉੱਥੇ ਗਈ ਤਾਂ ਉਦੋਂ ਵੀ ਉਹਨਾਂ ਨੇ ਵਾਇਲੈਂਸ ਯੂਜ਼ ਕੀਤੀ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸਮਝਾਉਣ ਦੀ ਕੀ- ਕੋਸ਼ਿਸ਼ ਕੀਤੀ ਤਾਂ ਵਾਇਲੈਂਸ ਯੂਜ਼ ਕੀਤੀ ਉਹਨਾਂ ਨੇ। ਪੁਲਿਸ ਜਿਹੜੀ ਹੈਗੀ ਹੈ ਡਿਊਟੀ ਵਾਸਤੇ ਗਈ ਸੀ, ਨਾ ਕਿ ਉੱਥੇ ਕੋਈ ਜਿਹੜਾ ਹੈਗਾ ਅਹ, ਮਤਲਬ ਡਿਊਟੀ ਲੱਗੀ ਸੀਗੀ, ਹਾਈ ਕੋਰਟ ਦੇ ਹੁਕਮਾਂ ਦੇ ਸੰਬੰਧ ਦੇ ਵਿੱਚ ਉੱਥੇ ਗਈ ਸੀਗੀ। ਸੋ ਅਹ, ਇਸ ਸੰਬੰਧ ਦੇ ਵਿੱਚ ਜਿਹੜੀ ਉਹਨਾਂ ਨੇ ਇੰਜਰੀ ਕੀਤੀ ਹੈ, ਅਸੀਂ ਮੁਕੱਦਮਾ ਦਰਜ ਕਰਕੇ ਇਹਦੀ ਸਖਤ ਕਾਰਵਾਈ ਕਰਾਂਗੇ।